ਕਦੇ ਕਦੇ ਮੀਂਹ ਪੈ ਜਾਂਦਾ ਤੇ ਹਲਕੀ ਜਿਹੀ ਠੰਡ ਦੁਬਾਰਾ ਹੋ ਜਾਂਦੀ ਹੈ, ਤੇ ਆਪਾਂ ਸੋਚਿਆ ਚਲੋ ਬਣਾਉਣੇ ਅੱਜ ਬਹੁਤ ਹੀ ਟੇਸਟੀ ਜੀ ਮਜ਼ੇਦਾਰ ਟਿੱਕੀ, ਜਿਹੜੀ ਕਿ ਬਣਾਉਣ ਵਿੱਚ ਬੜੀ ਆਸਾਨ ਹੈ ਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੈ। ਤੇ ਇਹਨੂੰ ਆਪਾਂ ਕਿਵੇਂ ਬਣਾਇਆ ਉਹ ਵੀਡੀਓ ਵਿੱਚ ਜ਼ਰੂਰ ਦੇਖਿਓ। ਤੇ ਆਪਾਂ ਲਈ ਜੀ ਅੱਧੀ ਸ਼ਿਮਲਾ ਮਿਰਚ, ਚਾਰ ਕਲੀਆਂ ਲਸਣ ਦੀਆਂ, ਅੱਧਾ ਇੰਚ ਦਾ ਟੁਕੜਾ ਅਦਰਕ ਦਾ ਤੇ ਦੋ ਤਿੰਨ ਲਈਆਂ ਹਰੀਆਂ ਮਿਰਚਾਂ। ਕਿਸੇ ਵੀ ਚੌਪਰ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਤੁਸੀਂ ਚੌਪ ਕਰ ਲਿਓ। ਉਸ ਤੋਂ ਬਾਅਦ ਜੀ ਆਪਾਂ ਲਿਆ ਇੱਕ ਖੁੱਲ੍ਹਾ ਜਿਹਾ ਪੈਨ ਤੇ ਜਿਹਦੇ ਵਿੱਚ ਇੱਕ ਚਮਚੇ ਭਰ ਕੇ ਪਾਵਾਂਗੇ ਸਰ੍ਹੋਂ ਦੇ ਤੇਲ ਦਾ। ਤੇਲ ਨੂੰ ਤੁਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਉਸ ਤੋਂ ਬਾਅਦ ਇਹਦੇ ਵਿੱਚ ਭੁੰਨਾਂਗੇ ਆਪਾਂ ਜੀਰਾ, ਥੋੜ੍ਹਾ ਜਿਹਾ ਪਾਵਾਂਗੇ ਸਾਬਤ ਧਨੀਆ, ਹਲਕਾ ਜਿਹਾ ਇਹ ਚੀਜ਼ਾਂ ਨੂੰ ਤੁਸੀਂ ਪਕਾ ਲੈਣਾ। ਫਿਰ ਆਪਾਂ ਇਹਦੇ ਵਿੱਚ ਦਰਦਰਾ ਪੀਸਿਆ ਹੋਇਆ ਸਾਰਾ ਸਮਾਨ ਪਾਵਾਂਗੇ ਤੇ ਗੈਸ ਦੀ ਫਲੇਮ ਤੁਸੀਂ ਬਿਲਕੁਲ ਸਲੋ ਤੇ ਰੱਖਣੀ ਹੈ। ਜੇ ਤੁਹਾਨੂੰ ਇਸ ਤਰ੍ਹਾਂ ਲੱਗੇ ਕਿ ਜਿਹੜਾ ਸਮਾਨ ਹੈ ਉਹ ਨੀਚੇ ਲੱਗ ਰਿਹਾ ਤਾਂ ਵਿੱਚ ਦੀ ਗੈਸ ਬੰਦ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਜੀ ਵਿੱਚ ਆਪਾਂ ਪਾਇਆ ਪਿਆਜ਼, ਹਲਕੇ ਜਿਹੇ ਮਿਕਸ ਕਰ ਲਏ ਤੇ ਫਿਰ ਆਪਾਂ ਇਹਦੇ ਵਿੱਚ ਪਾਤਾ ਕਾਲਾ ਨਮਕ। ਸਿੰਪਲ ਜਿਹੇ ਮਸਾਲੇ ਪਾਵਾਂਗੇ ਤੇ ਬਹੁਤ ਥੋੜ੍ਹੇ ਹੀ ਪਾਵਾਂਗੇ। ਕਾਲਾ ਨਮਕ ਪਾਇਆ, ਜੀਰਾ ਪਾਊਡਰ ਪਾਇਆ, ਹਲਦੀ ਪਾਵਾਂਗੇ, ਮਿਰਚ ਪਾਈਏ ਤੇ ਥੋੜ੍ਹਾ ਜਿਹਾ ਪਾਇਆ ਆਪਾਂ ਚਾਟ ਮਸਾਲਾ। ਇਹ ਸਾਰਾ ਸਮਾਨ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਪਰ ਇਸ ਤੋਂ ਬਾਅਦ ਨਾਲ ਦੀ ਨਾਲ ਹੀ ਤੁਸੀਂ ਪਾ ਦੇਣੇ ਆ ਉਬਲੇ ਹੋਏ ਆਲੂ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਹੀ ਉਬਾਲ ਕੇ ਰੱਖ ਲੈਣਾ ਹੈਗਾ। ਉਸ ਤੋਂ ਬਾਅਦ ਕਿਸੇ ਵੀ ਮੈਸ਼ਰ ਨਾਲ ਇਹਨੂੰ ਚੰਗੀ ਤਰ੍ਹਾਂ ਤੁਸੀਂ ਮੈਸ਼ ਕਰ ਦਿਓ। ਜਦੋਂ ਹੀ ਸਾਰਾ ਸਮਾਨ ਮਿਕਸ ਹੋ ਗਿਆ, ਵਿੱਚ ਪਾਵਾਂਗੇ ਥੋੜ੍ਹੀ ਜਿਹੀ ਮੇਥੀ, ਇਹਦੇ ਨਾਲ ਖੁਸ਼ਬੂ ਬੜੀ ਵਧੀਆ ਆਊਗੀ। ਤੇ ਬਿਲਕੁਲ ਲਾਸਟ ਤੇ ਆਪਾਂ ਪਾਇਆ ਸੀ ਹਰਾ ਧਨੀਆ, ਪਰ ਉਹਦੀ ਵੀਡੀਓ ਆਪਣੇ ਤੋਂ ਥੋੜ੍ਹੀ ਜਿਹੀ ਸਕਿਪ ਹੋ ਗਈ। ਸਾਰੇ ਸਮਾਨ ਨੂੰ ਆਪਾਂ ਮਿਕਸ ਕਰਕੇ ਇੱਕ ਸਾਈਡ ਤੇ ਰੱਖ ਦਾਂਗੇ। ਪਰ ਮੈਸ਼ਰ ਨਾਲ ਇਹਨੂੰ ਤੁਸੀਂ ਐਨੀ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਕਿ ਇਹਦੇ ਵਿੱਚ ਆਲੂ ਦੀ ਕੋਈ ਵੀ ਗੱਠ ਵਗੈਰਾ ਬਿਲਕੁਲ ਨਾ ਹੋਵੇ। ਤੇ ਜਦੋਂ ਹੀ ਆਲੂ ਮੈਸ਼ ਕਰੋਗੇ ਤਾਂ ਗੈਸ ਨੂੰ ਬੰਦ ਕਰ ਦਿਓ। ਤੇ ਉਸ ਤੋਂ ਬਾਅਦ ਜੀ ਜਦੋਂ ਹੀ ਇਹ ਠੰਡਾ ਹੋ ਗਿਆ ਤਾਂ ਫਿਰ ਇਹਦੀਆਂ ਆਪਾਂ ਛੋਟੀਆਂ-ਛੋਟੀਆਂ ਜਿਹੀਆਂ ਟਿੱਕੀਆਂ ਬਣਾ ਕੇ ਇੱਕ ਸਾਈਡ ਤੇ ਰੱਖਦੇ ਜਾਵਾਂਗੇ। ਜਿੱਡੇ ਕੁ ਸਾਈਜ਼ ਦੀਆਂ ਤੁਸੀਂ ਖਾਣੀਆਂ। ਬਹੁਤ ਹੀ ਸਿੰਪਲ ਜੀ ਰੈਸਿਪੀ ਹੈ ਤੇ ਬਹੁਤ ਟੇਸਟੀ ਟਿੱਕੀਆਂ ਬਣਦੀਆਂ ਹੈਗੀਆਂ। ਜਦੋਂ ਹੀ ਮੌਸਮ ਠੰਡਾ ਹੋਵੇ ਜਾਂ ਸ਼ਾਮ ਦੀ ਹਲਕੀ ਜਿਹੀ ਭੁੱਖ ਲੱਗੇ ਤਾਂ ਝਟਪਟ ਤੁਸੀਂ ਬਣਾ ਕੇ ਇਹਨਾਂ ਨੂੰ ਖਾ ਸਕਦੇ ਹੋ। ਸਾਰੀਆਂ ਟਿੱਕੀਆਂ ਬਣਾ ਕੇ ਆਪਾਂ ਇੱਕ ਸਾਈਡ ਤੇ ਰੱਖ ਲਈਆਂ। ਹੁਣ ਇਹਦੇ ਲਈ ਆਪਾਂ ਦੂਸਰਾ ਸਮਾਨ ਤਿਆਰ ਕਰਾਂਗੇ ਤਾਂ ਕਿ ਆਪਾਂ ਟਿੱਕੀਆਂ ਨੂੰ ਤਿਆਰ ਕਰ ਸਕੀਏ। ਤਾਂ ਆਪਾਂ ਸਭ ਤੋਂ ਪਹਿਲਾਂ ਲਏ ਦੋ ਕੱਪ ਬੇਸਨ ਦੇ, ਉਸ ਹਿਸਾਬ ਨਾਲ ਲੈ ਲਿਓ ਜਿਸ ਹਿਸਾਬ ਨਾਲ ਤੁਹਾਡੇ ਕੋਲ ਟਿੱਕੀਆਂ ਨੇ। ਫਿਰ ਇਹਦੇ ਵਿੱਚ ਪਾਈ ਆਪਾਂ ਹਲਦੀ, ਨਮਕ, ਮਿਰਚ ਤੇ ਥੋੜ੍ਹਾ ਜਿਹਾ ਪਾਵਾਂਗੇ ਧਨੀਆ ਪਾਊਡਰ। ਸਿੰਪਲ ਜਿਹੇ ਮਸਾਲੇ ਪਾ ਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਤੁਸੀਂ ਮਿਕਸ ਕਰਦੇ ਜਾਣਾ। ਇਹਦੇ ਵਿੱਚ ਆਪਾਂ ਕੋਈ ਚੀਜ਼ ਨਹੀਂ ਯੂਜ਼ ਕਰਨੀ, ਨਾ ਕੋਈ ਬੇਕਿੰਗ ਸੋਡਾ, ਬੇਕਿੰਗ ਪਾਊਡਰ, ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ। ਪਰ ਇਸ ਤਰੀਕੇ ਨਾਲ ਮਿਕਸ ਕਰਿਓ ਕਿ ਇਹਦੇ ਵਿੱਚ ਗੱਠਾਂ ਵਗੈਰਾ ਬਿਲਕੁਲ ਨਾ ਬਣਨ। ਲਗਾਤਾਰ ਆਪਾਂ ਨੂੰ ਇਹਨੂੰ ਹਿਲਾ ਕੇ ਮਿਕਸ ਕਰ ਲਿਆ ਤੇ ਲਾਸਟ ਤੇ ਪਾਤਾ ਥੋੜ੍ਹਾ ਜਿਹਾ ਧਨੀਆ, ਕਿਉਂਕਿ ਇਹਦੇ ਨਾਲ ਜਿਹੜੀ ਟਿੱਕੀ ਹੈ ਉੱਪਰੋਂ ਬਹੁਤ ਜ਼ਿਆਦਾ ਵਧੀਆ ਦਿਖਦੀ ਹੈ ਜਦੋਂ ਉਹ ਬਣ ਕੇ ਤਿਆਰ ਹੋ ਜਾਂਦੀ ਹੈ। ਫਿਰ ਇਹਨੂੰ ਮਿਕਸ ਕਰਨ ਤੋਂ ਬਾਅਦ ਪਾਣੀ ਦੀ ਆਪਾਂ ਨੂੰ ਇੱਥੇ ਹੋਰ ਜ਼ਰੂਰਤ ਹੈ ਕਿਉਂਕਿ ਪੇਸਟ ਕਾਫੀ ਗਾੜਾ ਹੈ, ਤੇ ਆਪਾਂ ਪਾਣੀ ਇਹਦੇ ਵਿੱਚ ਪਾ ਕੇ ਮਿਕਸ ਕਰ ਲਾਂਗੇ। ਇਹਨੂੰ ਤੁਸੀਂ ਨਾ ਜ਼ਿਆਦਾ ਗਾੜਾ ਰੱਖਣਾ, ਨਾ ਜ਼ਿਆਦਾ ਪਤਲਾ, ਇਸ ਹਿਸਾਬ ਨਾਲ ਰੱਖਿਓ ਕਿ ਟਿੱਕੀ ਹੈ ਜਿਹੜੀ ਆਰਾਮ ਨਾਲ ਇਹਦੇ ਵਿੱਚ ਡਿੱਪ ਹੋ ਜਾਏ ਤੇ ਬੇਸਨ ਉਹਦੇ ਉੱਪਰ ਚੰਗੀ ਤਰ੍ਹਾਂ ਚੜ੍ਹ ਜੇ। ਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਈ ਅਜਵੈਨ, ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਤੁਸੀਂ ਮਿਕਸ ਕਰਕੇ ਪਾਉਣਾ। ਅਜਵੈਨ ਇੱਥੇ ਤੁਸੀਂ ਜ਼ਰੂਰ ਪਾਇਓ ਕਿਉਂਕਿ ਇਹਦਾ ਟੇਸਟ ਟਿੱਕੀ ਵਿੱਚ ਬੜਾ ਹੀ ਵਧੀਆ ਆਉਂਦਾ। ਇਸ ਹਿਸਾਬ ਦਾ ਇੰਨਾ ਕੁ ਪਤਲਾ ਤੁਸੀਂ ਇਹ ਪੇਸਟ ਬਣਾਉਣਾ ਹੈਗਾ। ਬਹੁਤ ਹੀ ਮਜ਼ੇਦਾਰ ਤੇ ਸੌਖੇ ਤਰੀਕੇ ਨਾਲ ਬਣੀਆਂ ਹੋਈਆਂ ਰੈਸਪੀਆਂ ਦੇਖਣ ਲਈ ਤੁਸੀਂ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਉਸ ਤੋਂ ਬਾਅਦ ਜੀ ਟਿੱਕੀਆਂ ਨੂੰ ਆਪਾਂ ਬੇਸਨ ਵਿੱਚ ਕਰਾਂਗੇ ਡਿੱਪ, ਤੇ ਆਪਣਾ ਤੇਲ ਹੈ ਜਿਹੜਾ ਉਹ ਆਪਣਾ ਫੁੱਲ ਗਰਮ ਨਹੀਂ ਰੱਖਣਾ ਤੁਸੀਂ, ਯਾਨੀ ਕਿ ਹਲਕੇ ਗਰਮ ਤੋਂ ਉੱਪਰ ਤੇ ਫੁੱਲ ਤੋਂ ਘੱਟ, ਇਸ ਹਿਸਾਬ ਨਾਲ ਗਰਮ ਕਰਨਾ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਹੀ ਰੱਖਿਓ। ਟਿੱਕੀਆਂ ਪਾ ਕੇ ਤੁਸੀਂ ਇੱਕ ਮਿੰਟ ਤੱਕ ਇਹਨੂੰ ਬਿਲਕੁਲ ਨਹੀਂ ਛੇੜਨਾ, ਇਸੇ ਤਰੀਕੇ ਨਾਲ ਹੀ ਨੀਚੋਂ ਪੱਕਣ ਦਿਓ। ਹਲਕਾ ਜਿਹਾ ਚਾਹੋ ਤਾਂ ਚਮਚ ਵਗੈਰਾ ਨਾਲ ਤੁਸੀਂ ਹਿਲਾ ਸਕਦੇ ਹੋ। ਉਸ ਤੋਂ ਬਾਅਦ ਜੀ ਆਪਾਂ ਇੱਕ ਛੰਨਣੀ ਨਾਲ ਇਹਨਾਂ ਨੂੰ ਹੌਲੀ ਹੌਲੀ ਪਲਟਤਾ ਤਾਂ ਕਿ ਇਹ ਨੀਚੇ ਵੀ ਨਾ ਲੱਗ ਜਾਣ। ਜਦੋਂ ਹੀ ਨਿਚਲਾ ਹਿੱਸਾ ਚੰਗੀ ਤਰ੍ਹਾਂ ਪੱਕ ਗਿਆ ਤਾਂ ਇਹ ਪਲਟਣ ਵਿੱਚ ਬੜੀ ਆਸਾਨੀ ਹੋਊਗੀ। ਜਿੰਨਾ ਚਿਰ ਇਹ ਨੀਚੋਂ ਨਹੀਂ ਪੱਕੂਗਾ ਤਾਂ ਬੇਸਨ ਨੇ ਨੀਚੇ ਚਿਪ ਜਾਣਾ। ਉਸ ਤੋਂ ਬਾਅਦ ਜੀ ਆਪਣੇ ਆਪ ਹੀ ਉੱਪਰ ਫਰਾਈ ਹੁੰਦੀਆਂ ਰਹਿਣਗੀਆਂ। ਹਲਕਾ ਹਲਕਾ ਜਿਹਾ ਇਹਨਾਂ ਨੂੰ ਤੁਸੀਂ ਵਿੱਚ ਵਿੱਚ ਹਿਲਾਉਂਦੇ ਰਹੋ। ਇਹਨਾਂ ਨੂੰ ਪੱਕਣ ਤੇ ਤਿੰਨ ਤੋਂ ਚਾਰ ਮਿੰਟ ਆਰਾਮ ਨਾਲ ਲੱਗਣਗੇ, ਤਾਂ ਹੀ ਜਿਹੜਾ ਬੇਸਨ ਹੈ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਊਗਾ। ਇੱਕਦਮ ਬਹੁਤ ਫੁੱਲ ਗਰਮ ਤੇਲ ਵਿੱਚ ਬਿਲਕੁਲ ਨਾ ਪਾਇਓ, ਤੇ ਜੇ ਫੁੱਲ ਗਰਮ 'ਚ ਪਾਉਂਗੇ ਜਲ ਜਾਣਗੀਆਂ, ਤੇ ਜੇ ਠੰਡੇ ਵਿੱਚ ਪਾਉਂਗੇ ਤਾਂ ਬੇਸਨ ਨੇ ਖਿੱਲਰ ਜਾਣਾ, ਇਹ ਵਧੀਆ ਨਹੀਂ ਬਣਨਗੀਆਂ। ਬਸ ਇੰਨੀਆਂ ਕੁ ਗੱਲਾਂ ਦਾ ਹੀ ਤੁਸੀਂ ਇਹਦੇ ਧਿਆਨ ਰੱਖਣਾ। ਤੇ ਉਸੇ ਤਰੀਕੇ ਨਾਲ ਹੀ ਆਪਾਂ ਦੂਸਰੀਆਂ ਬਚੀਆਂ ਹੋਈਆਂ ਸਾਰੀਆਂ ਟਿੱਕੀਆਂ ਨੂੰ ਫਰਾਈ ਕਰ ਲਿਆ ਤੇ ਉਹਨਾਂ ਨੂੰ ਵੀ ਝਟਪਟ ਕੱਢ ਲਿਆ। ਬਹੁਤ ਹੀ ਮਜ਼ੇਦਾਰ ਤੇ ਟੇਸਟੀ ਜਿਹੀ ਇਹ ਟਿੱਕੀ ਬਣਦੀ ਹੈ। ਇਹਨੂੰ ਤੁਸੀਂ ਕਿਸੇ ਵੀ ਸੌਸ ਨਾਲ ਖਾ ਸਕਦੇ ਹੋ, ਗ੍ਰੀਨ ਸੌਸ ਹੋਵੇ, ਰੈੱਡ ਸੌਸ ਹੋਵੇ, ਪਰ ਆਪਾਂ ਇਹਦੇ ਲਈ ਸਪੈਸ਼ਲ ਤਿਆਰ ਕੀਤੀ ਹੈ ਕੇਲਿਆਂ ਵਾਲੀ ਇਮਲੀ ਦੀ ਸੌਸ। ਜਿਹਨਾਂ ਨੂੰ ਵਿੱਚ ਕੇਲੇ ਪਸੰਦ ਸੀ ਆਪਾਂ ਕੱਟ ਕੇ ਉਹ ਪਾਤਾ, ਨਹੀਂ ਆਪਾਂ ਸਿੰਪਲ ਵੀ ਤਿਆਰ ਕੀਤੀ ਤੇ ਸਾਰਿਆਂ ਨੂੰ ਆਪਾਂ ਝਟਪਟ ਕੀਤੀ ਸਰਵ, ਸਭ ਨੂੰ ਬੜੀ ਪਸੰਦ ਆਈ। ਹੁਣ ਤੁਸੀਂ ਵੀ ਜਲਦੀ ਜਲਦੀ ਇਹ ਮਜ਼ੇਦਾਰ ਜਿਹੀ ਟਿੱਕੀ ਬਣਾ ਕੇ ਜ਼ਰੂਰ ਖਾਇਓ ਤੇ ਮੈਨੂੰ ਕਮੈਂਟ ਕਰਕੇ ਇੱਕ ਵਾਰੀ ਜ਼ਰੂਰ ਦੱਸਿਓ ਤੁਹਾਡੀ ਟਿੱਕੀ ਕਿਹੋ ਜਿਹੀ ਬਣੀ ਹੈ ਤੇ ਵੀਡੀਓ ਨੂੰ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।